ਉਹਨਾਂ ਦੇ ਜਵਾਕਾਂ ਦੇ ਲਈ।
ਸਾਰੇ ਹੀ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਅੱਜ ਮੈਂ ਆਇਆ ਹੈਗਾ ਗਾ ਪਿੰਡ ਤਖਤੂਪੁਰਾ, ਜ਼ਿਲ੍ਹਾ ਮੋਗਾ। ਇੱਥੇ ਬਾਈ ਲਛਮਣ ਸਿੰਘ 3-4 ਮਹੀਨਿਆਂ ਤੋਂ ਅਧਰੰਗ ਦੇ ਅਟੈਕ ਨਾਲ ਮੰਜੇ ਤੇ ਪਿਆ ਆ। ਭੈਣ ਦੇ 9 ਕੁੜੀਆਂ ਸੀ ਬਾਈ ਲਛਮਣ ਦੇ, ਜਿਹਦੇ ਵਿੱਚੋਂ 5 ਵਿਆਹੀਆਂ ਹੋਈਆਂ, ਚਾਰ ਕੁੜੀਆਂ ਰਹਿੰਦੀਆਂ, ਨੌਜਵਾਨ ਭੈਣਾਂ। ਬਾਈ ਪਹਿਲਾਂ ਕਿਰਾਏ ਤੇ ਹੁੰਦਾ ਸੀਗਾ, ਪਿੰਡ 'ਚ ਕਿਰਾਏ ਤੇ ਰਹਿੰਦਾ ਸੀ। ਇਹ ਟੋਇਲਟ ਵਾਲੀਆਂ ਖੂਹੀਆਂ ਪੱਟਦਾ ਹੁੰਦਾ ਸੀ। ਬਾਈ ਇੰਨੀ ਮਿਹਨਤ ਕਰਦਾ ਸੀ। ਮਿਹਨਤ ਕਰਕੇ ਪਹਿਲਾਂ ਤਾਂ ਘਰ ਬਣਾਇਆ ਨੇ, ਥਾਂ ਲਿਆ ਥੋੜ੍ਹਾ ਜਿਹਾ, ਉਹ ਵੀ ਪ੍ਰੋਪਰ ਪੂਰਾ ਤਿਆਰ ਨਹੀਂ ਘਰ ਅਜੇ, ਚਲ ਬਹਿਣ ਜੋਗੀ ਜਗ੍ਹਾ ਬਣ ਗਈ। ਤੇ ਘਰ ਬਣਾਇਆ ਬਾਈ ਨੇ ਤੇ ਪੰਜ ਧੀਆਂ ਦੇ ਵਿਆਹ ਕੀਤੇ, ਚਾਰ ਨੌਜਵਾਨ ਧੀਆਂ ਰਹਿੰਦੀਆਂ। ਦੋਸਤੋ, ਇਹ ਵੀਰ ਨੂੰ ਆਪਾਂ ਕਾਇਮ ਕਰਨਾ। ਮੇਰਾ ਦੁਬਈ ਦੇ ਵਿੱਚ ਵੀ ਇਹ ਏਮ ਸੀਗਾ ਵੀ ਜਦੋਂ ਮੈਂ ਇੰਡੀਆ ਜਾਊਂਗਾ, ਬਿਮਾਰ ਲੋਕਾਂ ਦਾ ਇਲਾਜ ਕਰਵਾਊਂਗਾ, ਗਰੀਬ ਧੀਆਂ ਦੇ ਵਿਆਹ ਕਰੂੰਗਾ। ਜੋ ਮੇਰੀ YouTube ਦੀ, Facebook ਦੀ ਕਮਾਈ ਆ, ਉਹ ਵੀ ਮੈਂ ਇਸ ਪਰਿਵਾਰ ਨੂੰ ਦੇਊਂਗਾ। ਜੋ ਆਪਣੇ ਵੱਲੋਂ ਪਰਮਾਤਮਾ ਨੂੰ ਸੇਵਾ ਲਾਊਗਾ, ਉਹ ਵੀ ਇਸ ਪਰਿਵਾਰ ਦੀ ਮੈਂ ਸਹਾਇਤਾ ਕਰੂੰਗਾ। ਭੈਣ, ਡਾਕਟਰਾਂ ਨੇ ਤੁਸੀਂ ਪਹਿਲਾਂ ਕਿੰਨੇ ਕੁ ਪੈਸੇ ਲਾ ਚੁੱਕੇ ਆ?
ਬਹੁਤ ਲਾਤੇ ਅਸੀਂ।
ਤੇ ਕਿੰਨੇ ਕਿਹਾ ਡਾਕਟਰਾਂ ਨੇ ਹੋਰ ਖਰਚਾ?
ਉਹਨੇ ਲੱਖ ਕਿਹਾ।
ਲੱਖ ਰੁਪਏ ਖਰਚਾ ਕਿਹਾ, ਫੇਰ ਕਾਇਮ ਹੋਊਗਾ?
ਹਾਂ, ਉਹ ਕਹਿੰਦਾ ਫੇਰ ਮਾੜਾ ਮੋਟਾ ਹੋਊ, ਤੁਰਨ ਫਿਰਨ ਲੱਗੂ।
ਜੋ ਮੇਰੇ NRI ਵੀਰ ਵਿਦੇਸ਼ਾਂ 'ਚ ਬੈਠੇ ਆ, ਅਰਬ ਕੰਟਰੀਆਂ 'ਚ ਬੈਠੇ ਆ, ਉਹਨਾਂ ਨੂੰ ਮੇਰੀ ਨਿਮਰਤਾ ਸਹਿਤ ਬੇਨਤੀ ਆ ਕਿ ਇਸ ਵੀਰ ਲਛਮਣ ਸਿੰਘ ਨੂੰ ਆਪਾਂ ਕਾਇਮ ਕਰਨਾ ਤੇ ਆਪਣੇ ਪੂਰੇ ਪਰਿਵਾਰ ਦਾ ਪੇਟ ਪਾਲ ਸਕੇ, ਧੀਆਂ ਦਾ ਪਾਲਣ ਪੋਸ਼ਣ ਕਰ ਸਕੇ, ਉਹਨਾਂ ਨੂੰ ਘਰ ਤੋਰਨਾ, ਆਪਾਂ ਵਿਆਹੁਣਾ ਗਾ। ਸਾਰੇ ਭਰਾ ਹੈਲਪ ਕਰੋ, ਇਹਦਾ ਇਲਾਜ ਕਰਵਾਈਏ ਆਪਾਂ। ਜਿੰਨੇ ਵੀ ਤੁਸੀਂ ਹੈਲਪ ਕਰ ਸਕਦੇ ਆ, ਇਹਦਾ ਗੂਗਲ ਪੇ ਨਾਲ ਨੰਬਰ ਦੇਵਾਂਗੇ। ਤੁਹਾਡੇ 100-200 ਦੇ ਨਾਲ ਇਸ ਲਛਮਣ ਵੀਰ ਦੀ ਜਾਨ ਬਚ ਸਕਦੀ ਆ, ਵਧੀਆ ਆਪਦਾ ਜੀਵਨ ਬਸਰ ਕਰ ਸਕਦਾ। ਤੁਹਾਡੇ ਇੱਕ ਸ਼ੇਅਰ ਕਰਨ ਨਾਲ ਵੀ, ਲਾਈਕ ਕਰਨ ਨਾਲ ਵੀ ਲਛਮਣ ਵੀਰ ਕਾਇਮ ਹੋ ਸਕਦਾ, ਕਿਉਂਕਿ ਜਿਹੜੀ ਮੇਰੀ ਕਮਾਈ ਹੋਊਗੀ ਇਸ ਪਰਿਵਾਰ ਨੂੰ ਦੇਣੀ ਆ। ਜੋ ਮੈਨੂੰ ਪਰਮਾਤਮਾ ਸੇਵਾ ਲਾਊਗਾ, ਉਹ ਮੈਂ ਇਸ ਵੀਰ ਨੂੰ ਝੋਲੀ ਪਾਊਂਗਾ। ਸਾਰੇ ਭਰਾ ਵਿਦੇਸ਼ਾਂ 'ਚ ਬੈਠੇ, ਮੇਰੇ ਜਿੰਨੇ ਵੀ NRI ਭਰਾ ਵਿਦੇਸ਼ਾਂ 'ਚ, ਅਰਬ ਕੰਟਰੀਆਂ 'ਚ ਬੈਠੇ ਆ, ਗੂਗਲ ਪੇ ਤੇ ਜਿੰਨਾ ਵੀ ਤੁਸੀਂ 100, 250 ਜਿੰਨੀ ਵੀ ਹੈਲਪ ਕਰ ਸਕਦੇ ਆ, ਵੱਧ ਤੋਂ ਵੱਧ ਕਰਿਓ। ਬਹੁਤ ਬਹੁਤ ਧੰਨਵਾਦ ਸਾਰੇ ਭਰਾਵਾਂ ਨੂੰ।